ਦੇ ਵੱਲੋਂ BJP Shiromani Akali Dal ਗਠਜੋੜ ਦੀ ਹਮਾਇਤ ਕੀਤੀ ਗਈ ਹੈ। ਵਿੱਚ Akali Dal ਨੂੰ ਮਜ਼ਬੂਤ ਹੋਣਾ ਜ਼ਰੂਰੀ, ਗਠਜੋੜ ਹੋਣਾ ਜਾਂ ਨਹੀਂ ਪਾਰਟੀ ਤੈਅ ਕਰੇਗੀ। ਜਾਖੜ ਨੇ ਕਿਹਾ 13 ਸੀਟਾਂ ਤੇ ਚੋਣ ਲੜਨ ਦੇ ਲਈ BJP ਤਿਆਰ ਹੈ। ਸੁਨੀਲ ਦੇ ਚੋਣ ਲੜਨ ਦੇ ਲਈ BJP ਵੀ ਤਿਆਰ ਹੈ। ਯਾਨੀ ਦੋਵੇਂ ਪੱਖ, ਜੇਕਰ ਗਠਜੋੜ ਹੁੰਦਾ ਤਾਂ ਵੀ ਔਰ ਜੇਕਰ ਗਠਜੋੜ ਨਹੀਂ ਹੁੰਦਾ ਤਾਂ ਵੀ BJP ਜਾਂ ਪੋਸਟ ਪੋਲ ਅਲਾਈਅੰਸ ਕਰੇਗੀ, ਇਹ ਵੇਖਣਾ ਹੋਏਗਾ। ਪਰ ਫਿਲਹਾਲ ਦੀ ਘੜੀ ਇੱਕ ਗੱਲ ਕਲੀਅਰ ਹੈ, ਇੱਕ ਗੱਲ ਸਪਸ਼ਟ ਹੈ ਕਿ ਸ਼੍ਰੋਮਣੀ ਕੈਪਟਨ ਅਮਰਿੰਦਰ ਸਿੰਘ, Sunil Jakhar ਦਾ ਪਿਛਲਾ ਬਿਆਨ ਤੇ ਅੱਜ Sunil Jakhar ਦਾ ਨਵਾਂ ਬਿਆਨ, ਸਾਰੇ ਫੈਸਲਾ ਹਾਈ ਕਮਾਨ ਨੇ ਕਰਨਾ ਹੈ। Sunil Jakhar ਨੇ ਇਹ ਵੀ ਕਿਹਾ।
10 ਤਰੀਕ ਨੂੰ ਨੱਡਾ ਸਾਹਿਬ ਸ਼ਾਇਦ ਆ ਰਹੇ ਆ, ਬਾਦਲ ਪਿੰਡ ਜਦੋਂ ਇੱਕ ਸਾਲ ਪੂਰਾ ਹੋ ਰਿਹਾ ਤੇ ਉੱਥੇ ਅਨਾਉਂਸਮੈਂਟ ਸ਼ਾਇਦ ਹੋ ਜੇ।
ਹਾਂ, ਇਹ ਵੀ ਥੋੜਾ ਕੰਫਰਮ ਕਰ ਦਿਓ, ਅਮਿਤ ਸ਼ਾਹ, ਜੇਪੀ ਨੱਡਾ।
ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕੇ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ। ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਪਰ BJP ਆਪਣੇ ਸਤਰ ਦੇ ਉੱਤੇ ਪੂਰੀ ਦੀ ਪੂਰੀ ਤਿਆਰੀ ਹੈ, ਪੂਰੀ ਤਾਕਤ ਅਸੀਂ ਝੋਂਕ ਰਹੇ ਹਾਂ।
ਸਰ, ਕੀ ਲੱਗਦਾ ਹੈ, ਇਨ ਕੇਸ ਅਗਰ ਹੁੰਦਾ ਹੈ, ਅਲਾਈਅੰਸ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ?
ਇਹ ਲੋਕਾਂ ਨੇ ਫੈਸਲਾ ਕਰਨਾ ਜੀ। ਬੈਨੀਫੀਸ਼ੀਅਲ ਨਾਨ ਮਸਲਾ ਹੈ, ਕਿਸੇ ਇੱਕ ਇੰਡੀਵਿਜੂਅਲ ਬੈਨੀਫਿਟ ਦਾ ਨਹੀਂ, ਨਾ ਹੀ ਅਕਾਲੀਆਂ ਦੇ ਕਿਸੇ ਬੈਨੀਫਿਟ ਦਾ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ ਉਹਦੇ ਬਾਅਦ ਮੈਂ ਨਹੀਂ ਸਮਝਦਾ ਵੀ ਲੋਕਾਂ ਦਾ ਵਿਸ਼ਵਾਸ ਕੋਈ ਲੰਬਾ ਚੌੜਾ ਉਹਦੇ ਨਾਲ ਮਜ਼ਬੂਤ ਹੋਇਆ ਲੋਕਤੰਤਰ ਤੇ।
लंबे समय से चल रही है, परनीत कौर ने भी अभी स्टेटमेंट दी है, किस तरह से देखते हैं ये जल्द ऐलान होगा, ऐलान होगा, अलायंस हो रहा है, नहीं हो रहा है?
ਕਹਿੰਦੇ 10 ਤਰੀਕ ਨੂੰ ਨੱਡਾ ਸਾਹਿਬ ਸ਼ਾਇਦ ਆ ਰਹੇ ਆ, ਬਾਦਲ ਪਿੰਡ ਜਦੋਂ ਇੱਕ ਸਾਲ ਪੂਰਾ ਹੋ ਰਿਹਾ ਤੇ ਉੱਥੇ ਅਨਾਉਂਸਮੈਂਟ ਸ਼ਾਇਦ ਹੋ ਜੇ।
ਹਾਂ, ਇਹ ਵੀ ਥੋੜਾ ਕੰਫਰਮ ਕਰ ਦਿਓ, ਅਮਿਤ ਸ਼ਾਹ, ਜੇਪੀ ਨੱਡਾ ਆ ਰਹੇ ਨੇ, ਬਾਦਲ ਪਿੰਡ ਆ ਰਹੇ ਨੇ, ਕੋਈ ਤੋਂ ਆ ਰਹੇ ਨੇ?
ਤੇ ਮੈਂ ਸਮਝਦਾ ਵੀ ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ, that means ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਾਹਿਬ। 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰਦਾ ਨਹੀਂ, ਨਾ ਹੀ ਮੈਂ ਕੋਈ ਇਹਦਾ ਦੇਖਦਾ।
ਸੋ Sunil Jakhar ਇਹ ਕਹਿ ਰਹੇ ਨੇ ਕਿ 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਇਹ ਜੋਤਿਸ਼ ਦੇ ਵਿੱਚੋਂ ਯਕੀਨ ਨਹੀਂ ਕਰਦੇ। 13 ਦੇ 13 ਹਲਕਿਆਂ ਦੇ ਵਿੱਚ ਸਾਡੀ ਵੈਨ ਜਾ ਰਹੀ ਹੈ। ਵਿਧਾਨ ਸਭਾ ਦੇ ਅੰਦਰ ਜੋ ਕੁਝ ਹੋਇਆ ਉਸ ਤੋਂ ਬਾਅਦ ਲੋਕਤੰਤਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਰਹਿ ਜਾਵੇਗਾ, ਇਸ ਤੇ ਉਹਨਾਂ ਨੇ ਸਵਾਲ ਖੜੇ ਕੀਤੇ, ਯਾਨੀ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਔਰ ਉਹਨਾਂ ਨੇ ਕਿਹਾ ਕਿ ਇਹ ਹਜੇ ਹਾਈ ਕਮਾਨ ਨੇ ਫੈਸਲਾ ਕਰਨਾ ਹੈ, ਤੈਅ ਕਰਨਾ ਹੈ Shiromani Akali Dal ਦੇ ਨਾਲ ਗਠਜੋੜ ਦੇ ਬਾਰੇ। ਹਾਲਾਂਕਿ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ 13 ਸੀਟਾਂ ਤੇ ਚੋਣ ਲੜਨ ਦੇ ਲਈ BJP ਤਿਆਰ ਹੈ। 13 ਹਲਕਿਆਂ ਦੇ ਵਿੱਚ, 13 ਸੰਸਦੀ ਹਲਕੇ ਜਿਹੜੇ ਨੇ ਉਹਨਾਂ ਦੇ ਵਿੱਚ ਸਾਡੀ ਵੈਨ ਜਾ ਰਹੀ ਹੈ।
ਸੋ Sunil Jakhar ਇਹ ਕਹਿ ਰਹੇ ਨੇ ਕਿ ਗੱਠਜੋੜ ਹੋਣਾ ਨਾ ਹੋਣਾ ਹਾਈ ਕਮਾਨ ਤੈਅ ਕਰੇਗੀ, ਜਿਹੜੇ ਬਿਆਨ ਉਹਨਾਂ ਦੇ ਸਾਹਮਣੇ ਆਏ ਨੇ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ 13 ਦੇ 13 ਹਲਕਿਆਂ ਦੇ ਵਿੱਚ BJP ਜਾ ਰਹੀ ਹੈ। ਜੋਤਿਸ਼ ਦੇ ਵਿੱਚ ਉਹ ਯਕੀਨ ਨਹੀਂ ਕਰਦੇ ਕਿ ਕਿਹੜੀ ਤਰੀਕ ਨੂੰ ਕੀ ਹੋਣਾ ਹੈ, ਕਿਸ ਤਰੀਕੇ ਹੋਏਗਾ, ਪਰ ਇਹ ਜ਼ਰੂਰ ਹੈ ਕਿ ਇੱਕ ਸੌਫਟ ਕਾਰਨਰ ਇਸ ਗੱਠਜੋੜ ਨੂੰ ਲੈ
ਦੇ ਹਾਲਾਤਾਂ ਤੇ ਪੰਜਾਬ ਦੇ ਹਾਲਾਤਾਂ ਤੇ ਚਰਚਾ ਹੁੰਦੀ ਹੈ ਕਿ Akali Dal ਨਾਲ ਦੁਬਾਰਾ BJP ਦਾ ਅਲਾਈਅੰਸ ਹੋ ਸਕਦਾ ਹੈ। ਥੋੜੀ ਜਿਹੀ ਕਲੈਰਿਟੀ, ਜਿਹੜੇ ਤੁਹਾਡੇ ਵਰਕਰ ਨੇ, ਜਿਹੜੇ ਪੰਜਾਬ ਦੇ ਲੋਕ ਨੇ, ਕੀ ਗੱਲ ਚੱਲ ਰਹੀ ਹੈ?
ਦੇਖੋ, ਪਰਦੇ ਦੇ ਪਿੱਛੇ ਦੀ ਗੱਲ ਦਾ ਤਾਂ ਮੈਨੂੰ ਪਤਾ ਨਹੀਂ ਪੰਕਜ ਜੀ, ਮੈਂ ਕਿਸੇ ਇਸ ਮਸਲੇ 'ਚ ਨਹੀਂ ਹੋਈ, ਨਾ ਹੀ ਤੇ ਕੇਂਦਰ ਨੇ ਕੋਈ ਸਾਡੇ ਤੋਂ ਰਾਏ ਮੰਗੀ। ਆ ਜਿਹੜੀ ਗੱਲ ਹੈ, ਲੋਕਾਂ ਦੀ ਇੱਕ ਭਾਵਨਾ ਹੈ ਵੀ ਇਕੱਠੇ ਹੋ ਕੇ ਲੜਨ, ਤਾਂ ਆਹ ਜਿਹੜੇ ਪੰਜਾਬ ਦੇ ਨਾਲ ਠੱਗੀ ਹੋ ਰਹੀ ਹੈ, ਗੱਲਬਾਤ ਹੈ ਉਹਨਾਂ ਨੂੰ ਪਤਾ ਲੱਗੇ, ਪਰ ਮੇਰੇ ਲੈਵਲ ਤੇ ਇਸ ਕਿਸਮ ਦੀ ਜੇ ਕੋਈ ਨਾ ਤਾਂ ਮੇਰੀ ਜਾਣਕਾਰੀ ਦੇ ਅੰਦਰ ਹੈ ਤੇ ਨਾ ਹੀ ਜਿਹੜੀ ਭਾਵਨਾ ਹੈ ਤੇ ਟੀਵੀ ਦੇ ਉੱਤੇ ਤੇ ਡਿਸਕਸ਼ਨ ਕਰਨ ਵਾਲੀ ਹੈ ਨਹੀਂ। ਬਹੁਤ ਸਾਰੀਆਂ ਗੱਲਾਂ ਹੈ ਜਿਹੜੀਆਂ ਉੱਥੇ ਪ੍ਰੋਜ਼ ਐਂਡ ਕੌਨਸ ਹਰੇਕ ਚੀਜ਼ ਦਾ ਅਮਨ ਸ਼ਾਂਤੀ ਨੂੰ ਨਿਗਾਹ 'ਚ ਰੱਖ ਕੇ ਕਰਨਾ ਹੈ, ਲੌਂਗ ਟਰਮ ਰੱਖਣਾ ਹੈ, ਸ਼ਾਰਟ ਟਰਮ ਰੱਖਣੀ ਹੈ। ਬਹੁਤ ਅੱਜ ਜੋ ਪੰਜਾਬ 'ਚ ਅੰਦਰ ਹੋ ਰਿਹਾ ਨਾ ਸਭ, ਉਹਦੇ ਤੇ ਮੈਂ ਸਮਝਦਾ ਵੀ ਸਾਰਾ ਪੰਜਾਬ ਚਿੰਤਤ ਹੈ। ਅਗਰ ਕੋਈ ਚਿੰਤਤ ਨਹੀਂ ਤਾਂ ਭਗਵੰਤ ਮਾਨ ਜੀ ਹੈ, ਉਹ ਠਾਠਾਂ ਮਾਰਦੇ ਫਿਰਦੇ ਹੈ।
ਅੱਜ ਦਾ ਜਦੋਂ ਮੈਂ ਤੁਹਾਨੂੰ ਪਹਿਲਾਂ ਇਨੀਸ਼ੀਅਲ ਸਟੇਜ ਤੇ ਕਿਹਾ ਸੀ ਵੀ 13 ਲੋਕ ਸਭਾ ਹਲਕਿਆਂ ਦੇ ਅੰਦਰ ਸਾਡੀ ਵੈਨ ਜਾ ਰਹੀ ਹੈ, that means ਸਾਡੇ ਕੰਨੀ ਤਾਂ ਤਿਆਰੀ ਪੂਰੀ ਹੈ ਸਾਹਿਬ। 10 ਤਰੀਕ ਨੂੰ ਕੀ ਹੋਣਾ ਹੈ ਜਾਂ ਕਿਸੇ ਹੋਰ ਤਰੀਕ ਨੂੰ ਕੀ ਹੋਣਾ ਹੈ, ਮੈਂ ਜੋਤਿਸ਼ ਜਾਤਿਸ਼ ਤੇ ਜ਼ਿਆਦਾ ਯਕੀਨ ਕਰਦਾ ਨਹੀਂ, ਨਾ ਹੀ ਮੈਂ ਕੋਈ ਇਹਦਾ ਦੇਖਦਾ, ਪਰ ਜਿਹੜੇ ਹਾਲਾਤ ਹੈ, ਤੁਸੀਂ you are a better observer, ਉਸ ਗੱਲ ਦਾ ਤੁਸੀਂ ਨਿਚੋੜ ਕੱਢ ਸਕਦੇ ਹੋ ਕੀ ਚੱਲ ਰਿਹਾ ਕਿ ਨਹੀਂ ਚੱਲ ਰਿਹਾ। BJP ਆਪਣੇ ਦੀ ਪੂਰੀ ਤਿਆਰੀ।
ਅਲਾਇੰਸ ਹੁੰਦਾ ਹੈ ਤਾਂ ਬੈਨੀਫੀਸ਼ੀਅਲ ਰਹੇਗਾ ਤੁਹਾਡੇ ਲਈ?
ਇਹ ਲੋਕਾਂ ਨੇ ਫੈਸਲਾ ਕਰਨਾ ਜੀ, ਬੈਨੀਫੀਸ਼ੀਅਲ ਨਾਨ ਬੈਨੀਫੀਸ਼ੀਅਲ ਮਸਲਾ ਹੈ ਵੀ ਪੰਜਾਬ ਨੂੰ ਕਿੱਧਰ ਲੈ ਕੇ ਚੱਲੇ ਆ। ਇਸੇ ਕੰਟੈਕਸਟ 'ਚ ਮੈਂ ਕਿਹਾ ਵੀ ਜੋ ਕੁਝ ਵਿਧਾਨ ਸਭਾ 'ਚ ਵਾਪਰਿਆ ਉਹਦੇ ਬਾਅਦ ਮੈਂ ਨਹੀਂ ਸਮਝਦਾ ਵਿਸ਼ਵਾਸ ਕੋਈ ਮੰਨਣਾ ਹੈ। ਰੀਜਨਲ ਪਾਰਟੀ ਕਿਸੇ ਵੀ ਸੂਬੇ ਦੇ ਅੰਦਰ ਸਟਰੋਂਗ ਹੋਣੀ ਚਾਹੀਦੀ ਹੈ ਸਾਹਿਬ, ਖਾਸ ਤੌਰ ਤੇ ਜਿਹਦੇ ਵਿੱਚ ਦੀ ਇੱਥੇ ਦੇਸ਼ ਦੇ ਅੰਦਰ ਮਿਨੋਰਟੀ, ਜਿਨ੍ਹਾਂ ਦੇ ਅੰਦਰ ਇੱਕ ਭਾਵਨਾ ਹੈ ਵੀ ਅਸੀਂ ਮਿਨੋਰਟੀ ਹਾਂ। ਵੈਸੇ ਪੰਜਾਬੀ ਇਹਨਾਂ ਗੱਲਾਂ ਤੋਂ ਸੀਮਿਤ ਨਹੀਂ, ਉਹਨਾਂ ਦੇ ਕੰਮ ਸਾਰੇ ਅਸੀਂ ਮੈਜੋਰਟੀ ਵਾਂਗੂ ਕਰਦੇ ਹਾਂ, ਬਟ ਸਾਡੇ ਜੇ ਅੰਦਰ ਜਿਸ ਤਰ੍ਹਾਂ ਕਿਸਮ ਦਾ ਟੈਗ ਲੱਗਦਾ ਮਿਨੋਰਟੀ ਵਾਲਾ, ਉੱਥੇ ਖਾਸ ਤੌਰ ਤੇ ਬਹੁਤ ਇੰਪੋਰਟੈਂਟ ਹੋ ਜਾਂਦਾ ਹੈ ਵੀ ਉਹਨਾਂ ਦੀ ਆਵਾਜ਼ ਬਣ ਕੇ ਇੱਕ ਸਕਸ਼ਮ ਪਾਰਟੀ ਹੋਵੇ, ਤਾਂ ਕਿ ਉਹਨਾਂ ਨੂੰ ਇਸ ਕਿਸਮ ਦੀ ਭਾਵਨਾ ਨਾ ਆ ਜਾਵੇ ਵੀ ਸਾਡੀ ਗੱਲ ਰੱਖਣ ਵਾਲਾ।